ਉਸੇ ਵਿਧਾਨ ਸਭਾ ਚੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਬੀਬੀਐਮਬੀ ਵੀ ਸਾਡਾ, ਪੰਜਾਬ ਦੇ ਪਾਣੀਆਂ ਤੇ ਹੱਕ ਵੀ ਸਾਡਾ, ਚੰਡੀਗੜ੍ਹ ਵੀ ਸਾਡਾ। ਉਹ ਕਹਿੰਦੇ ਸਾਡਾ ਹੱਕ ਤਾਂ ਖੋਹ ਹੀ ਨਹੀਂ ਸਕਦੇ ਤੁਸੀਂ।
ਲਾਹਨਤੀ ਗੱਲ ਹੈ। ਹੱਕ ਸਾਡਾ ਬੀਬੀਐਮਬੀ ਆ ਸਾਰੇ ਪਿੰਡਾਂ ਵਾਲੇ ਆਏ ਨੇ ਤੇ ਪੁੱਛ ਲਿਓ ਜੇ, ਜੋ 5 ਲੱਖ ਏਕੜ ਕਿੱਲਾ ਡੁੱਬਿਆ ਹੈ, ਜੋ 1996 ਪਿੰਡਾਂ ਦਾ ਬੁਰਾ ਹਾਲ ਹੋਇਆ ਹੈ, ਉਹ ਬੀਬੀਐਮਬੀ ਤੇ ਆ ਆਪਣਾ ਜਿਹੜਾ ਰਣਜੀਤ ਡੈਮ ਕਰਕੇ ਹੋਇਆ ਹੈ। ਜੇ ਕੁਦਰਤ ਨੇ ਡੁਬੋਏ ਹੁੰਦੇ ਨਾ ਮੀਂਹ ਨਾਲ, ਤਾਂ ਬਠਿੰਡਾ ਤੇ ਫਰੀਦਕੋਟ ਵੀ ਡੁੱਬਣਾ ਸੀ। ਇਹ ਡੈਮ ਮੇਡ ਹੈ ਜਿਹੜਾ ਫਲੱਡ ਹੈ। ਕੀ ਸਦਨ ਹੋਇਆ ਸੀ ਤੇ ਦੋ ਦੋ ਦਿਨਾਂ ਦਾ ਸੈਸ਼ਨ ਸੱਦਿਆ ਸੀ ਅਸੈਂਬਲੀ 'ਚ। ਕੀ ਇਹਨਾਂ ਲਾਹਣਤੀਆਂ ਨੇ ਇਹਨਾਂ ਡੈਮਾਂ ਦੀ ਇਨਕੁਆਰੀ ਮੰਗੀ? ਕਿਉਂ ਨਹੀਂ ਮੰਗੀ? ਮੈਨੂੰ ਇਹ ਦੱਸ ਦੇਣ ਕਿ 5 ਲੱਖ ਏਕੜ ਬਰਬਾਦ ਕਿਹਨੇ ਕੀਤਾ ਹੈ, 1996 ਪਿੰਡ ਪ੍ਰਭਾਵਿਤ ਕਿਹਨੇ ਕੀਤੇ ਆ? ਤੇ ਜੇ ਮੀਂਹ ਨਾਲ ਸੀ ਤਾਂ ਬਾਕੀ ਪੰਜਾਬ ਕਿਉਂ ਨਹੀਂ ਡੁੱਬਿਆ? 1 ਕਰੋੜ 3 ਲੱਖ ਏਕੜ ਹੈ ਪਾਣੀ ਆ ਪੰਜਾਬ ਦੀ ਵਾਹੀਯੋਗ ਜ਼ਮੀਨ, ਉਹ ਨਹੀਂ ਡੁੱਬੀ, 5 ਲੱਖ ਹੀ ਕਿਉਂ ਡੁੱਬਿਆ ਜਿਹੜੀ ਦਰਿਆਵਾਂ ਦੇ ਨਾਲ ਸੀ? ਇਹ ਡੈਮ ਮੇਡ ਫਲੱਡ ਸੀ। ਹੁਣ ਇਹਦੇ ਚ ਸਟ੍ਰੈਟਜੀ ਸੀ, ਸਾਜ਼ਿਸ਼ ਸੀ ਜਾਂ ਨਲਾਇਕੀ ਸੀ, ਇਹ ਕੌਣ ਨਿਤਾਰਾ ਕਰੂਗਾ? ਜਾਂਚ, ਜੁਡੀਸ਼ੀਅਲ ਜਾਂਚ ਕਿਉਂ ਨਹੀਂ ਮੰਗੀ?